ਸੋ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਨੂੜ ਦੇ ਵਿੱਚ ਕਿਸ ਦੀ ਹਵਾ ਰਹੀ ਹੈ ਤੇ ਕਿਹੜਾ ਇੱਥੋਂ ਕੈਂਡੀਡੇਟ ਜਿੱਦਾਂ ਨਜ਼ਰ ਆ ਰਿਹਾ ਹੈ। ਇੱਥੋਂ ਦੇ ਆਮ ਲੋਕਾਂ ਦੇ ਨਾਲ ਐਗਜ਼ੈਕਟ ਪੋਲ ਦੇ ਨਾਲ ਜਿਹੜੀ ਹੈ ਰਾਬਤਾ ਕਰਾਂਗੇ ਕਿ ਐਗਜ਼ੈਕਟ ਪੋਲ ਦੇ ਵਿੱਚ ਜਿਹੜੇ ਆਮ ਲੋਕ ਨੇ ਕਿਸ ਨੂੰ ਆਪਣਾ ਕਿ ਇੱਥੋਂ ਉਮੀਦਵਾਰ ਜੇਤੂ ਦੇਖ ਰਹੇ ਨੇ। ਕੁਝ ਜਿਹੜੇ ਲੋਕ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹਨੂੰ ਜਿਤਾ ਰਹੇ ਹੋ ਫਿਰ ਇੱਥੋਂ ਬਨੂੜ ਦੇ ਵਿੱਚੋਂ?
ਬਨੂੜ ਦੇ ਵਿੱਚੋਂ ਜੀ ਅਸੀਂ ਇਹ ਤਾਂ ਕਹਿ ਨਹੀਂ ਸਕਦੇ, ਪਰ ਇਹ ਹੈ ਵੀ congress ਤੇ bjp ਦੀ ਟੱਕਰ ਹੈ ਪਟਿਆਲੇ ਸੀਟ ਤੇ।
ਹਾਂ, ਤਾਂ congress ਤੇ bjp ਦੀ ਟੱਕਰ ਹੈ, ਕਿ ਕਿਹੜੀ ਲੱਗਦੀ ਹੈ, ਕਿਹਦਾ ਪਲੜਾ ਭਾਰੀ ਹੈ?
ਪਲੜਾ ਮਹਾਰਾਣੀ ਪ੍ਰਨੀਤ ਕੌਰ ਦਾ ਇਸ ਕਰਕੇ ਭਾਰੀ ਹੋ ਸਕਦਾ ਹੈ ਕਿਉਂਕਿ ਪਹਿਲੇ ਇੱਥੇ ਵਿਚਰ ਚੁੱਕੀ ਹੈ, ਰਹਿ ਚੁੱਕੀ ਹੈ।
ਹੂੰ
ਉਹਦਾ ਲੋਕਾਂ 'ਚ ਮਤਲਬ ਕਾਫੀ ਕਰੇਜ਼ ਹੈਗਾ, ਲੋਕ ਉਹਨੂੰ ਪਿਆਰ ਕਰਦੇ ਆ।
ਹੂੰ
ਤੇ ਬਾਕੀ ਹੁਣ ਅੱਗੇ ਹੁਣ ਕੱਲ੍ਹ 4 ਤਰੀਕ ਹੈ, ਹੁਣ ਪਤਾ ਲੱਗ ਹੀ ਜਾਊ।
ਸੋ ਕੱਲ ਪੱਤੇ ਖੁੱਲ ਜਾਣੇ। ਬਾਈ ਜੀ, ਕਿਹਦੀ ਹਵਾ ਜ਼ਿਆਦਾ ਰਹੀ ਹੈ ਇਲੈਕਸ਼ਨਾਂ ਦੇ ਵਿੱਚ ਇੱਥੇ?
ਹਵਾ ਦਾ congress ਜਾਂ bjp, ਮਤਲਬ ਕਿ bjp ਕੇ ਜ਼ਿਆਦਾ ਚਾਂਸ ਹੈ।
ਹੂੰ ਹਾਂ, ਸੋ ਤੁਹਾਡੇ ਹਿਸਾਬ ਨਾਲ ਸੀਟ ਕਿਹੜਾ ਕੱਢ ਦੂਗਾ ਜੀ ਇੱਥੋਂ?
congress ਔਰ bjp ਮਾ ਤੇ ਹੈ ਫਿਰ ਕੋਈ ਵੀ ਕੱਢੇ,
ਹਾਂ,
ਦੋਵਾਂ ਮਾ ਤੇ ਇੱਕ ਪਾਰਟੀ ਨਿਕਲੇਗੀ।
ਅੱਛਾ,
ਹਾਂ ਜੀ ਹਾਂ, ਕੋਈ ਵੀ ਨਿਕਲੇ,
ਟੱਕਰ ਹੈ।
ਤੇ
ਇਹਨੇ ਕੀ ਟੱਕਰ ਹੈ ਜੀ ਆਪਸ ਵਿੱਚ।
ਅਕਾਲੀਆਂ ਨੂੰ ਕੋਈ ਨਹੀਂ ਪੁੱਛਦਾ ਜੀ।
ਹਾਂ, ਤੇ ਰਵਾਇਤੀ ਪਾਰਟੀਆਂ ਦਾ ਕੀ ਮਾਹੌਲ ਹੈ?
ਬਾਕੀ ਤਾਂ ਹੋਰ ਪਾਰਟੀਆਂ ਇੰਨਾ ਉਹ ਨਹੀਂ ਹੈ ਜੀ, ਅਕਾਲੀਆਂ ਉਹ ਵੀ ਡੋਨੇ ਹੈ।
ਸੋ ਤੁਸੀਂ ਕਿਹਨੂੰ ਜਿਤਾ ਰਹੇ ਹੋ ਜੀ?
ਭਾਜੀ, ਇਹ ਵਾਅਦੇ ਕਰਕੇ ਨਾ ਆਮ ਪਾਰਟੀ ਕਹਿੰਦੇ ਸੀ ਰੋਜ਼ਗਾਰ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹੁਣ ਕਿਆ 2-2.5 ਸਾਲ ਹੋ ਗਏ ਨਹੀਂ ਬਣਦੇ ਨੂੰ, ਕਿਆ ਦਿੱਤਾ ਹਾਲੇ? ਕੁਛ ਕੁਛ ਨਹੀਂ ਹੈ। ਠੀਕ ਹੈ ਜੀ। ਉਹੀ ਆਟੋ ਵਾਲਾ ਜਿਹੜਾ 50,000 ਰੁਪਇਆ ਸੈਲਰੀ ਲੈ ਰਿਹਾ, ਬੱਸਾਂ ਦਾ ਕਿਰਾਇਆ ਫ੍ਰੀ ਕੀਤਾ ਹੋਇਆ। ਅਸੀਂ ਇਹ 4-4 ਲੱਖ ਰੁਪਏ ਲਾ ਕੇ ਬੈਠੇ ਪੁਲ ਦੇ ਥੱਲੇ, ਕੋਈ ਰੋਜ਼ਗਾਰ ਨਹੀਂ, ਕੋਈ ਲੈਣਾ ਨਹੀਂ ਦੇਣਾ।
ਹੂੰ
ਆਧਾਰ ਕਾਰਡ 'ਤੇ ਚੜ੍ਹਦੇ ਨੇ, ਜਾਂਦੇ ਨੇ। ਕੋਈ ਮਾੜਾ ਮੋਟਾ ਰੋਜ਼ਗਾਰ ਕਰਨਾ, ਹੋਰ ਕਿਆ ਇਹੀ ਚਾਹੀਦਾ।
ਉਹ 60 65 ਸਾਲ ਦਾ ਹੋਵਾ ਕੋਈ ਬਜ਼ੁਰਗ ਦਾ ਹੋਣਾ ਚਾਹੀਦਾ।
ਹਾਂ,
ਹਾਂ, ਕੋਈ ਮਾੜਾ ਜਿਹਾ ਵਧੀਆ ਜੀ ਸਰਕਾਰ ਆਵੇ ਬਸ।
ਸੋ ਕੱਲ ਦੇ ਨਤੀਜਿਆਂ ਦੇ ਵਿੱਚ ਕਿਹੜਾ ਕੈਂਡੀਡੇਟ ਜਿੱਤ ਰਿਹਾ ਪਟਿਆਲਾ ਤੋਂ ਤੁਹਾਡੇ ਨਾਲ?
ਜਿਹੜੇ ਪਟਿਆਲੇ ਤੋਂ ਤਾਂ ਭਾਜੀ ਇਹ ਮੈਂ ਤਾਂ ਇਹ congress ਦੀ ਲੱਗ ਰਹੀ ਹੈ ਹਵਾ ਉਹਦਾ।
ਸੋ ਸ਼ੁਕਰੀਆ। ਹੋਰ ਜਿਹੜੇ ਲੋਕਲ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਾਂਗੇ ਕਿ ਉਹ ਕੱਲ ਦੀਆਂ ਜਿਹੜੀਆਂ ਕੀ ਨਤੀਜੇ ਆ ਰਹੇ ਨੇ ਉਸ ਵਿੱਚ ਕਿਹਨੂੰ ਜਿਤਾ ਰਹੇ ਹੋ। ਬਾਈ ਜੀ, ਕਿਹੜੀ ਪਾਰਟੀ ਦੇ ਤੁਸੀਂ ਇਸ ਵੇਲੇ ਉਮੀਦਵਾਰ ਜੇਤੂ ਦੇਖ ਰਹੇ ਹੋ ਕੱਲ ਦੇ ਨਤੀਜਿਆਂ ਦੇ ਵਿੱਚ?
ਕਿਆ ਪਤਾ, ਪ੍ਰਮਾਤਮਾ ਜਾਣੇ ਜੀ।
ਹਾਂ, ਸੋ ਤੁਸੀਂ ਵੋਟ ਪਾਈ ਹੈ?
ਜਿਹੜਾ ਬਣ ਗਿਆ ਠੀਕ ਹੈ,
ਹਾਂ, ਸੋ ਪਰਮਾਤਮਾ ਜਾਣੇ, ਕਈ ਕਹਿ ਰਹੇ ਨੇ ਕਿ ਪਰਮਾਤਮਾ ਜਾਣੇ।
ਜਿਹੜਾ ਜਿੱਤਿਆ।
ਸੋ ਹੋਰ ਲੋਕ ਹੈਗੇ ਨੇ। ਬਾਈ ਜੀ, ਕੱਲ ਦੇ ਇਲੈਕਸ਼ਨਾਂ ਦੇ ਵਿੱਚ ਕਿਹੜੀ ਪਾਰਟੀ ਦਾ ਜ਼ੋਰ ਦਿਖ ਰਿਹਾ ਹੈਗਾ, ਕਿਹੜਾ ਜੇਤੂ ਰਹਿ ਸਕਦਾ ਕੱਲ ਦੇ ਉਮੀਦਵਾਰ?
ਅੱਛਾ, ਚੱਲ ਠੀਕ ਹੈ। ਧਰਮਵੀਰ ਗਾਂਧੀ ਦੀ ਸਪੋਰਟ ਫੁੱਲ ਹੈ।
ਹਾਂ, ਧਰਮਵੀਰ ਗਾਂਧੀ ਪਟਿਆਲਾ ਤੋਂ। ਸੋ ਧਰਮਵੀਰ ਗਾਂਧੀ। ਬਾਈ ਜੀ, ਤੁਸੀਂ ਕਿਹਨੂੰ ਜਿੱਦਾਂ ਦੇਖ ਰਹੇ ਹੋ ਪਟਿਆਲਾ ਤੋਂ?
ਭਾਈ ਜਿਹੜਾ ਮਰਜ਼ੀ ਆ ਜੇ, ਚੱਜ ਦਾ ਆਏ ਬਸ।
ਹਾਂ ਹਾਂ, ਪਰ ਯੂਥ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ ਕਿ ਜਿਹੜਾ ਮਰਜ਼ੀ ਆ ਜੇ। ਹੋਰ ਜਿਹੜੇ ਕਿ ਲੋਕ ਹੈਗੇ ਨੇ, ਉਹਨਾਂ ਨਾਲ ਵੀ ਰਾਬਤਾ ਕਰਾਂਗੇ। ਬਾਈ ਜੀ, ਕੱਲ ਪਟਿਆਲਾ ਦੇ ਵਿੱਚ ਕਿਹੜਾ ਉਮੀਦਵਾਰ ਜਾਂ ਜੇਤੂ ਤੁਹਾਨੂੰ ਲੱਗਦਾ ਹੈਗਾ ਕਿ ਕੱਲ ਬਾਜੀ ਮਾਰ ਜੂਗਾ?
ਹਾਂਜੀ, ਕੱਲ੍ਹ ਨੂੰ ਨਤੀਜੇ ਆ ਰਹੇ ਨੇ, ਕਿਹੜਾ ਬੰਦਾ ਜਿੱਤਦਾ ਹੈਗਾ?
ਹਾਂਜੀ,
ਇੱਕ ਮਿੰਟ ਕਰ ਦਿਓ।
ਕੀ ਪਤਾ ਹੁਣ ਕਿਹੜਾ ਜਿੱਤੇਗਾ ਜੀ।
ਹਾਂ, ਤਾਂ ਕੁਝ ਜਿਹੜੇ ਲੋਕ ਹੈਗੇ ਨੇ ਉਹ ਕਹਿ ਰਹੇ ਨੇ ਕਿ ਕੀ ਪਤਾ, ਰੱਬ ਹੀ ਜਾਣਦਾ ਹੈ। ਹੋਰ ਸੀਨੀਅਰ ਲੋਕਾਂ ਨਾਲ ਗੱਲ ਕਰ ਰਹੇ। ਬਾਈ ਜੀ, ਕੱਲ ਨਤੀਜੇ ਦੇ ਵਿੱਚ ਕਿਹਨੂੰ ਜੇਤੂ ਦੇਖ ਰਹੇ ਹੋ?
ਫਿਲਹਾਲ ਤਾਂ ਭਾਜੀ congress ਦੀ ਉਮੀਦ ਜ਼ਿਆਦਾ ਲੱਗਦੀ ਹੈ।
ਹਾਂ, congress ਦੀ ਨੇਰੀ ਪਟਿਆਲਾ 'ਚ ਹੈ।
ਸਾਡੇ ਬਨੂੜ ਦੀ ਮੈਂ ਗੱਲ ਕਰਦਾ, ਬਾਹਰ ਦੇ ਨਹੀਂ।
ਓਕੇ, ਸੋ ਕਈ ਜਿਹੜੇ ਕਿ ਪਟਿਆਲਾ ਤੇ ਕਈ bjp ਦੇ ਹੱਕ ਦੇ ਵੀ ਦੇਖ ਰਹੇ ਨੇ। ਸੋ ਕੱਲ ਦੇ ਨਤੀਜੇ 'ਚ ਕਿਹਨੂੰ ਜਿਤਾ ਰਹੇ ਹੋ ਜੀ ਫਿਰ?
ਹਾਂਜੀ।
ਕੱਲ ਨਤੀਜੇ ਆ ਰਹੇ ਨੇ, ਕਿਹੜਾ ਉਮੀਦਵਾਰ ਪਟਿਆਲੇ 'ਚੋਂ ਜੇਤੂ ਤੁਹਾਡੇ ਹਿਸਾਬ ਨਾਲ ਹੈਗਾ?
ਬਈ ਗੱਲ ਤਾਂ ਦੱਸਾਂ ਮੈਂ ਇੱਕ ਗੱਲ, ਕਿਸਮਤ ਦੀ ਆ।
ਹਾਂਜੀ, ਅੱਛਾ,
ਹੁਣ ਚਿੱਠੀ ਪਾਈ ਆ, ਅੱਜ ਪਾਸ ਹੋ ਜਾਏਗੀ।
ਹਾਂ, ਅੱਛਾ।
ਅੱਜ ਪਾਸ ਹੋ ਜਾਏਗੀ, ਰਾਤ ਨੂੰ ਕੱਲ੍ਹ ਨੂੰ 10 11 ਵਜੇ ਨਤੀਜਾ ਹੋ ਜਾਊ।
ਸੋ ਪਟਿਆਲਾ ਹਲਕੇ ਦੇ ਬਨੂੜ ਦੇ ਵਿੱਚ ਖੜੇ ਆ, ਕਿਹੜਾ ਇੱਥੋਂ ਦੀ ਲੋਕ ਕਿਹੜੀ ਪਸੰਦੀਦਾ ਪਾਰਟੀ ਹੈਗੀ ਹੈ?
ਪਾਰਟੀ ਹੁਣ ਜ਼ੋਰ ਆਪਣਾ ਆਪਣਾ ਸਾਰੇ ਲਾਉਂਦੀਆਂ ਨੇ, ਬਾਕੀ ਗੱਲ ਕਿਸਮਤ ਦੀ, ਮੈਂ ਪਹਿਲਾਂ ਹੀ ਨਿਬੇੜੀ ਹੈ, ਗੱਲ ਕਿਸਮਤ ਦੀ ਹੈ।
ਹਾਂ, ਅੱਛਾ,
ਹਾਂ, congress.
ਸੋ ਗੱਲ ਕਿਸਮਤ ਦੀ ਹੈ। ਇਹ ਵੀ ਜਿਹੜੇ ਲੋਕਾਂ ਦੀ ਆਮ ਵਿਊ ਹੈਗੇ ਕਿ ਗੱਲ ਕਿਸਮਤ ਦੀ ਹੈ। ਕੁਝ ਜਿਹੜੇ ਹੋਰ ਲੋਕਲ ਇੱਥੋਂ ਦੇ ਹੈਗੇ ਨੇ, ਆਪਾਂ ਉਹਨਾਂ ਨਾਲ ਰਾਬਤਾ ਕਰਾਂਗੇ ਕਿ ਕੱਲ ਦੀਆਂ ਜਿਹੜੀਆਂ ਕਿ ਚੋਣ ਨਤੀਜੇ ਐਲਾਨੇ ਜਾਣੇ ਹੈਗੇ ਨੇ, ਉਸ ਦੇ ਵਿੱਚ ਕਿਹਨੂੰ ਜੇਤੂ। ਸੋ कल जो इलेक्शन का नतीजा आ रहा है, किसको आप जेतू देख रहे हो? कौन सी पार्टी जीत रही है यहाँ पे?
ਝਾੜੂ ਦੇਖ ਰਹੇ ਜੀ।
झाड़ू।
ਹਾਂਜੀ।
तो आपके हाथ में भी झाड़ू है, इसलिए आप शायद बोले होंगे। तो ਬਾਈ ਜੀ, ਕੱਲ ਕਿਹੜਾ ਉਮੀਦਵਾਰ ਜੇਤੂ ਰਹਿਣ ਵਾਲਾ ਪਟਿਆਲਾ ਚੋਂ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਤਾਂ ਡਾਕਟਰ ਬਲਬੀਰ ਜਿੱਤਣਾ ਚਾਹੀਦਾ।
ਅੱਛਾ ਜੀ, ਤੇ ਟੱਕਰ ਕਿਹਦੇ ਕਿਹਦੇ ਵਿੱਚ ਦੇਖੀਏ ਫਿਰ?
ਹਾਂਜੀ। ਟੱਕਰ ਤੇ ਬਸ congress ਤੇ ਆਮ ਆਦਮੀ 'ਚ ਹੀ ਹੈ, ਹੋਰ ਤਾਂ ਕਿਸੇ ਦੀ ਟੱਕਰ ਨਹੀਂ ਹੈਗੀ।
ਹਾਂ, ਤਾਂ ਤੁਸੀਂ ਕਿਹਨੂੰ ਜਿਤਾ ਰਹੇ ਹੋ ਜੀ ਕੱਲ ਦੀਆਂ ਇਸ ਨਤੀਜਿਆਂ ਦੇ ਵਿੱਚ?
ਅਸੀਂ ਹੁਣ ਕਿਹਨੂੰ, ਆਮ ਪਾਰਟੀਆਂ ਨੇ, ਆਮ ਪਾਰਟੀ ਨੂੰ ਪਾਈ ਵੋਟ।
ਹਾਂ, ਆਮ ਪਾਰਟੀ ਕਰ ਜੂਗੀ ਪਟਿਆਲਾ ਸੀਟ। ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਹੋਰ ਜਿਹੜੇ ਕਿ ਯੂਥ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੱਲ ਦੇ ਨਤੀਜਿਆਂ 'ਚ ਪਟਿਆਲਾ ਦੀ ਸੀਟ ਕਿਹਦੀ ਝੋਲੀ ਪੈਂਦੀ ਦੇਖ ਰਹੇ ਹੋ?
ਹੈ ਜੀ।
ਕੱਲ ਨਤੀਜੇ ਆ ਰਹੇ ਨੇ, ਪਟਿਆਲਾ ਵਾਲੀ ਸੀਟ ਕਿਹਦੀ ਝੋਲੀ ਪੈਂਦੀ ਨਜ਼ਰ ਆ ਰਹੀ ਹੈ?
ਝਾੜੂ ਦੀ।
ਝਾੜੂ ਦੀ।
ਹਾਂ।
ਹਾਂ, ਸੋ ਯੂਥ ਨੂੰ ਲੈ ਕੇ ਜਿਹੜੀ ਕਿ ਅਨਾਉਂਸਮੈਂਟ ਕੀਤੀ ਗਈ ਹੈ, ਉਸ ਤੋਂ ਤੁਸੀਂ ਸੈਟੀਸਫਾਈ ਹੋ?
ਹਾਂਜੀ।
ਸੋ ਹੋਰ ਜਿਹੜੇ ਲੋਕਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੱਲ ਦੀ ਸੀਟ ਫੇਰ ਕਿਹਦੀ ਝੋਲੀ ਪੈਂਦੀ ਨਜ਼ਰ ਆ ਰਹੀ ਤੁਹਾਨੂੰ ਪਟਿਆਲਾ ਗੱਲ?
congress ਦੀ।
ਹਾਂ, ਸੋ ਆਲ ਓਵਰ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੀਆਂ ਸੀਟਾਂ ਹੈਗੀਆਂ ਜਿਹੜੇ ਕਿ ਇੰਡੀਆ ਅਲਾਈਅੰਸ ਲੈ ਜੂਗੀ?
4-5 ਜੀ।
ਹਾਂ, 4 ਤੋਂ 5। ਸੋ ਆਮ ਲੋਕਾਂ ਦੀ ਇਹ ਰਾਏ ਹੈਗੀ ਹੈ ਕਿ ਉਹ 4 ਤੋਂ 5 ਜਿਹੜੀਆਂ ਸੀਟਾਂ ਹੈਗੀਆਂ ਨੇ, ਉਹ ਇੰਡੀਆ ਅਲਾਈਅੰਸ ਨੂੰ ਦੇ ਰਹੇ ਨੇ। ਕੁਝ ਹੋਰ ਜਿਹੜੇ ਕਿ ਯੂਥ ਹੈਗਾ, ਉਹਨਾਂ ਨਾਲ ਆਪਾਂ ਰਾਬਤਾ ਕਰਾਂਗੇ। ਬਾਈ, ਕੱਲ ਦੇ ਇਲੈਕਸ਼ਨਾਂ ਦੇ ਨਤੀਜਿਆਂ 'ਚ ਕਿਹਨੂੰ ਜੇਤੂ ਦੇਖ ਰਹੇ ਹੋ ਫਿਰ ਪਟਿਆਲਾ ਸੀਟ ਤੋਂ?
ਬਈ ਕੁਛ ਨਹੀਂ ਕਿਹਾ ਜਾ ਸਕਦਾ ਵੀਰੇ।
ਹਾਂ, ਸਥਿਤੀ ਡਾਵਾਡੋਲ ਹੈ।
ਫਸਵਾਂ ਮੁਕਾਬਲਾ ਬਾਈ।
ਹਾਂ, ਫਸਵਾਂ ਮੁਕਾਬਲਾ ਕਿਹਦੇ 'ਚ ਦੇਖ ਰਹੇ ਹੋ ਫਸਵਾਂ ਮੁਕਾਬਲਾ?
ਕਿਹੜੀ ਪਾਰਟੀ 'ਚ?
ਉਹੀ ਵੀਰੇ, bjp ਔਰ congress ਹੈ ਵੀਰੇ।
ਹਾਂ, bjp ਔਰ congress. ਸੋ bjp ਅਤੇ congress ਦੇ ਵਿਚਾਲੇ ਇਹ ਫਸਵਾਂ ਮੁਕਾਬਲਾ ਦੇਖਦੇ ਹੈਗੇ ਨੇ। ਹੋਰ ਜਿਹੜੇ ਲੋਕ ਨੇ, ਆਪਾਂ ਉਹਨਾਂ ਦਾ ਵੀ ਰਾਬਤਾ ਕਰਾਂਗੇ ਤੇ ਬਨੂੜ ਹਲਕੇ ਦੇ ਵਿੱਚ ਪਹੁੰਚੇ ਹਾਂ ਅਤੇ ਇੱਥੋਂ ਦੇ ਪਟਿਆਲਾ ਲੋਕ ਸਭਾ ਹਲਕਾ ਪੈਂਦਾ ਹੈ ਅਤੇ ਇਸ ਹਲਕੇ ਦੇ ਜਿਹੜੇ ਲੋਕ ਨੇ ਕਿਸ ਹੱਕ ਦੇ ਕਿਸ ਉਮੀਦਵਾਰ ਨੂੰ ਜੇਤੂ ਕਰਾਰ ਦਿੰਦੇ ਨੇ, ਗੱਲਬਾਤ ਕਰਦੇ ਹਾਂ। ਸੋ ਕੱਲ ਦੇ ਨਤੀਜਿਆਂ ਦੇ ਵਿੱਚ ਕਿਹਨੂੰ ਜੇਤੂ ਦੇਖ ਰਹੇ ਹੋ ਜੀ ਤੁਸੀਂ?
है।
ਕੱਲ ਜੋ ਨਤੀਜੇ ਆ ਰਹੇ ਨੇ ਚੋਣਾਂ ਦੇ, ਕਿਹੜਾ ਜੇਤੂ ਰਹਿ ਸਕਦਾ ਪਟਿਆਲਾ ਸੀਟ ਤੋਂ?
पता हम तो यहाँ के हैं ही नहीं, हमें क्या पता।
ਅੱਛਾ ਬਾਈ, ਤੁਸੀਂ ਕਿਹਨੂੰ ਦੇਖ ਰਹੇ ਹੋ ਜੇਤੂ ਕੱਲ ਦੇ ਨਤੀਜਿਆਂ ਦੇ ਵਿੱਚ?
ਹੁਣ ਦੇਖਦੇ ਹਾਂ, ਹੁਣ ਟਾਈਮ 'ਤੇ ਪਤਾ ਲੱਗੂਗਾ ਕਿਹੜਾ ਜਿੱਤੂਗਾ, ਹੁਣ ਤਾਂ ਕੁਝ ਕਹਿ ਨਹੀਂ ਹੋਰ ਤਾਂ ਜੀ akali dal ਦਾ congress ਦਾ ਰਿਹਾ ਜ਼ਿਆਦਾ ਤਾਂ।
ਵੈਸੇ ਜ਼ੋਰ ਕਿਹਦਾ ਰਿਹਾ ਇਲੈਕਸ਼ਨਾਂ ਦੇ ਵਿੱਚ ਜ਼ਿਆਦਾ? akali dal, congress. ਔਰ ਆਪ ਕਿਸਕਾ ਸੋਚ ਰਹੇ ਹੋ? ਹਾਂ, ਤੋ akali dal ਤੇ congress ਦੇ ਹੱਕ ਦੇ ਵਿੱਚ ਜਿਹੜੇ ਕਿ ਲੋਕ ਨੇ ਉਹ ਆਪਣੀ ਜਿਹੜੀ ਆ ਜ਼ਿਆਦਾ ਆਵਾਜ਼ ਬੁਲੰਦ ਕਰ ਰਹੇ ਨੇ ਹੈਗੇ ਨੇ। ਕੁਝ ਹੋਰ ਜਿਹੜੇ ਲੋਕਲ ਲੋਕ ਹੈਗੇ ਨੇ, ਉਹਨਾਂ ਨਾਲ ਵੀ ਰਾਬਤਾ ਕਰਦੇ ਆ ਤੇ ਜਾਣਦੇ ਆ ਕਿ ਲੋਕ ਕਿਸ ਨੂੰ ਜੇਤੂ ਦੇਖ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਸੋ ਪਟਿਆਲਾ ਦੇ ਵਿੱਚੋਂ ਜੀ ਇਲੈਕਸ਼ਨਾਂ ਦੇ ਵਿੱਚ ਕਿਹਦਾ ਜ਼ਿਆਦਾ ਜ਼ੋਰ ਹੈ ਤੇ ਕਿਹਨੂੰ ਜੇਤੂ ਦੇਖ ਰਹੇ ਹੋ ਤੁਸੀਂ?
ਕੱਲ ਨੂੰ ਪਤਾ ਲੱਗ ਜਾਏਗਾ, 8-9 ਵਜੇ ਪਤਾ ਲੱਗ ਜਾਏਗਾ ਕੱਲ ਨੂੰ।
ਚਲੋ, ਤੁਹਾਡਾ ਮਨ ਕੀ ਕਹਿੰਦਾ, ਕਿਹਦਾ ਜ਼ਿਆਦਾ ਹੈਗਾ ਦਬਦਬਾ ਇੱਥੇ?
ਬਸ ਜੀ, ਕੱਲ ਨੂੰ ਪਤਾ ਲੱਗ, ਕੱਲ ਨੂੰ ਲੱਗ ਜਾਏਗਾ ਨਰੋਲ ਪਤਾ।
ਹਾਂ,
ਵੋਟ ਪਾਣੀ ਸੀ ਅਸੀਂ ਪਾਏ ਆਪਣੀ ਜਗ੍ਹਾ।
ਆਪਣਾ ਜਿਹੜਾ ਵੋਟ ਅਧਿਕਾਰ ਦਾ ਜਿਹੜਾ ਕਿ ਇਸਤੇਮਾਲ ਕਰਤਾ। ਬਾਈ ਜੀ, ਤੁਸੀਂ ਕਿਹਨੂੰ ਜੇਤੂ ਦੇਖ ਰਹੇ ਹੋ? ਗਲੇ ਦੀ ਪ੍ਰੋਬਲਮ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਬੋਲ ਦੋ ਉਹਨਾਂ ਦੇ ਹੁੰਦਾ ਤਾਂ ਜੀ।
ਕੱਲ ਨੂੰ ਯਾਰ 9 ਵਜੇ
ਹਾਂ,
ਕੱਲ ਨੂੰ ਪਤਾ ਲੱਗ ਹੀ ਜਾਣਾ ਸਾਰਾ ਕੁਝ।
ਫਿਰ ਵੀ ਪਤਾ ਹੁੰਦਾ ਵੀ akali dal ਦਾ, congress ਦਾ, bjp ਦਾ ਕਿਹਦਾ ਹੈਗਾ।
ਸਾਰੇ ਆਪਣੇ ਆਪਣੇ ਜਗ੍ਹਾ ਤੇ ਖੜੇ ਨੇ,
ਹਾਂ,
ਸਾਰੇ ਆਪਣੇ ਬਰਾਬਰ ਖੜੇ ਨੇ।
ਆਪਣਾ ਆਪਣਾ ਬਰਾਬਰ ਖੜੇ ਨੇ, ਹਰੇਕ ਨੇ ਆਪਣਾ ਜ਼ੋਰ ਲਾਇਆ।
ਤੇ ਜ਼ਿਆਦਾ ਇੱਥੇ ਜ਼ੋਰ ਕਿਹਨੂੰ ਦਿਖਾਇਆ ਫਿਰ?
ਇਹ ਤਾਂ ਸਾਰਿਆਂ ਦਾ ਬਰਾਬਰ ਹੀ ਆ।
ਤਾਂ ਬਾਕੀ ਕੱਲ ਦਾ ਨਤੀਜਾ, ਜਿਹੜਾ ਨਤੀਜੇ ਆ, ਉਹ ਕਲੀਅਰ ਹੋ ਜਾਵੇਗੀ ਤਸਵੀਰ ਕਿ ਕਿਹੜਾ ਜੇਤੂ ਰਹਿਣ ਵਾਲਾ ਹੈ ਅਤੇ ਕਿਹੜਾ ਬਾਜ਼ੀ ਮਾਰਦਾ ਇਸ ਸੀਟ ਤੋਂ। ਬਾਈ ਜੀ, ਲੋਕਲ ਹੋ ਕਿ ਬਾਹਰੋਂ ਆਏ ਹੋ ਜੀ? ਅਮਰੀਕਾ ਤੋਂ ਆਏ ਹੋ। ਤੇ ਹੋਰ ਜਿਹੜੇ ਲੋਕਲ ਦੁਕਾਨਦਾਰ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਹਨੂੰ ਜੀਤਾ ਦੇਖਦੇ ਹੋ ਕੱਲ ਫਿਰ?
ਹਾਂਜੀ।
ਪਟਿਆਲਾ ਦੀ ਕਿਹੜੀ ਸੀਟ ਕੱਢ ਦੋਗੇ, ਕਿਹੜੀ ਪਾਰਟੀ ਲੈ ਜੂਗੀ?
ਵੀਰੇ, ਹੁਣ ਤਾਂ congress ਹੀ ਦਾ ਹੈ, ਜ਼ਿਆਦਾ ਤਾਂ congress ਦਾ ਹੀ ਹੈ ਵੀਰੇ, ਹੁਣ congress ਦਾ ਹੀ ਹੈ ਜੀ ਜ਼ਿਆਦਾ ਤਾਂ। ਹਾਂ ਜੀ।
ਸੋ congress ਦਾ ਜ਼ਿਆਦਾ ਜ਼ੋਰ ਜਿਹੜਾ ਕਿ ਇਸ ਸੀਟ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈ। ਸੋ ਕੱਲ ਦੇਖਾਂਗੇ ਕਿ ਕਿਹੜੀ ਪਾਰਟੀ ਦਾ ਸਿਆਸੀ ਲੀਡਰ ਇਹ ਸੀਟ ਕੱਢਦਾ ਅਤੇ ਜਿੱਦਾਂ ਪਰਚਮ ਲਹਿਰਾਉਂਦਾ। ਸੋ ਕੱਲ ਜਿਹੜੀ ਇਹ ਤਸਵੀਰ ਬਿਲਕੁਲ ਕਲੀਅਰ ਹੋ ਜਾਵੇਗੀ, ਪਟਿਆਲਾ ਲੋਕ ਸਭਾ ਹਲਕੇ ਤੋਂ ਕਿਹੜਾ ਉਮੀਦਵਾਰ ਜੇਤੂ ਰਹੇਗਾ। ਬਨੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਬਨੂੜ।